ਅਮਨ ਬੱਚੇ।
ਹਾਂਜੀ।
ਮੈਂ ਮੰਡੀ ਚੱਲਿਆ ਤਾਂ ਕੋਈ ਸੌਦਾ ਤੇ ਨਹੀਂ ਮੰਗਾਉਣਾ?
ਆ ਲਿਖਤੀ ਮੈਂ ਡੈਡੀ ਪਰਚੀ।
ਅੱਛਾ।
ਉਹ 'ਚ ਦੋ ਕੁ ਸੌਦੇ ਮੁੱਕੇ ਹੋਏ ਨੇ, ਦੋ ਕੁ ਚੀਜ਼ਾਂ ਹੋਰ ਨੇ ਜਿਹੜੀ ਡਾਕਟਰ ਨੇ ਲਿਖੀਆਂ ਤੇ ਉਹ ਲਿਆ ਦਿਓ।
ਠੀਕ, ਜੋ ਵੀ ਆ ਲਿਖਿਆ ਹੋਇਆ ਸਾਰੇ ਹੀ?
ਹਾਂ, ਸਾਰਾ ਲਿਆ ਦਿਓ।
ਲਿਆਉਂ ਹੈ ਬੱਚੇ।
ਠੀਕ ਹੈ।
ਟਾਈਮ ਹੀ ਬਹੁਤ ਲੱਗ ਗਿਆ, ਮੈਨੂੰ ਤਾਂ ਬਹੁਤ ਦਿਨ ਛਿਪ ਗਿਆ, ਦੱਸ ਗੱਲਾਂ ਮਾਰਦੇ ਮਾਰਦੇ। ਹੁਣ ਕਿੱਥੇ ਚੱਲੇ ਤੁਸੀਂ?
ਉਹ ਮੈਂ ਤਾਂ ਅਮਨ ਨੇ ਸੌਦੇ ਲਿਖੇ ਤੇ ਦੋ ਕੁ, ਉਹ ਲੈਣ ਚੱਲੇ ਆ।
ਹੂੰ। ਅੱਛਾ।
ਹੋਰ ਕਹਿੰਦੀ ਮੁੱਕੇ ਮੱਕੇ ਵੀ ਨੇ।
ਦੇਖਾਂ ਕਿੰਨਾ ਕੁ ਲਿਖਿਆ ਸੌਦਾ ਸੁਦਾ।
ਸੌਦਾ ਤਾਂ ਕਿਹੜਾ ਲਿਖਿਆ ਹੋਣਾ, ਜਿਹੜੀ ਲੋੜ ਆ ਉਹੀ ਲਿਖਿਆ ਹੋਊ।
ਨਾ ਫਿਰ ਅੱਛਾ, ਇੰਨੇ ਮਹਿੰਗੇ ਸਾਬਣ। ਉਹ ਤੂੰ ਐਂ ਕਰੀ, ਤੂੰ ਜਿੰਨੇ ਸੌਦੇ ਅੱਗੇ ਲਿਆਉਣਾ ਹੈ, ਉੱਕਣਾ ਲਿਆਈ ਸੌਦੇ ਤੂੰ, ਜਿਵੇਂ ਤੂੰ ਲਿਆਉਂਦਾ ਨਹੀਂ ਅੱਗੇ ਸੌਦੇ।
ਉਹ ਅਮਨ ਤਾਂ ਦਵਾਈ ਲਿਖੀ ਵੀ ਆ, ਕੋਈ ਦਵਾਈ ਲਿਆਉਣੀ ਹੈ।
ਦਵਾਈ ਕਾਹਦੀ ਹੈ? ਸ਼ੈਂਪੂ ਲਿਖਿਆ ਵਾ, ਦਵਾਈ ਥੋੜਾ।
ਕਹਿ ਰਹੀ ਤੀ ਦਵਾਈ ਲਿਖੀ ਵੀ ਤੀ, ਤੂੰ ਨਾ ਪਾੜੀ ਦਾ ਪਰਚੀ ਨੂੰ।
ਉਹ ਜਾਣਦੇ, ਮਹਿੰਗਾ ਸਾਬਣ ਲਿਖਿਆ ਵਾ, ਮਹਿੰਗਾ ਸ਼ੈਂਪੂ ਲਿਖਿਆ ਵਾ, ਤੂੰ ਉਹ ਪੁੜੀਆਂ ਜੀਆਂ ਲਿਆ ਦੀ। ਹਾਂ, ਕੱਪ ਨਹੀਂ, ਸਿਰ ਧੋਣ ਵਾਲਾ ਸਾਬਣ ਲਿਆ ਦੀ।
ਚੱਲ।
ਆਹੋ, ਉਈਓ ਖਰਚੇ ਕਰੀ ਜਾਣੇ ਆ, ਖਰਚੇ ਨਹੀਂ ਕਰੀ ਜਾਣੇ।
ਤੂੰ ਤਾਂ ਇੱਕਣੇ ਕਰਦੀ ਰਹਿਣੀ ਐ।
ਆ ਗਿਆ।
ਕੀ ਹੋ ਗਿਆ ਮਾਤਾ?
ਉਹ ਹੋਣਾ ਕੀ ਆ ਪੁੱਤ, ਉਹ ਇੱਕ ਤਾਂ ਸ਼ੈਂਪੂ ਬਹੁਤ ਮਹਿੰਗਾ, ਇੱਕ ਖਾਨੀ ਕਰੀਮ ਜੀ ਲਿਖ ਕੇ ਦਿੱਤੀ ਵੀ ਤੀ ਡੈਡੀ ਨੇ ਤੇਰੇ ਨੇ।
ਹੂੰ। ਫਿਰ ਤਾਂ ਕੀ ਹੋ ਗਿਆ? ਉਹਨੂੰ ਡਾਕਟਰ ਨੇ ਦੱਸਿਆ ਤਾਂ ਉਹਨੂੰ ਸਕਿਨ ਪ੍ਰੋਬਲਮ ਆ, ਤਾਂ ਕੀ ਹੋ ਗਿਆ? ਤਾਂ ਜੇ ਹੁਣ ਉਹ ਆਪਾਂ ਨੂੰ ਨਹੀਂ ਦੱਸੂ, ਆਪਾਂ ਨਹੀਂ ਲਿਆ ਕੇ ਦੇਵਾਂਗੇ, ਹੋਰ ਕੌਣ ਲਿਆ ਕੇ ਦਊਗਾ ਭਲਾ? ਐਨ- ਮੈਨੂੰ ਐਂ ਦੱਸ ਵੀ ਅੱਗੇ ਕਿੰਨਾ ਕੁ ਮੰਗਾਉਂਦੀ ਆ? ਉਹਦਾ ਵੀ ਤਾਂ ਆਪਣਾ ਹੀ ਘਰ ਆ, ਉਹ ਕਿ ਖੜਿਆਂਦੀ ਫਿਰਦੀ ਆ? ਹੁਣ ਤਾਂ ਡਰ ਨੂੰ ਡਾਕਟਰ ਨੇ ਕਹਿ ਤਿਆ ਤਾਂ ਉਹਨੇ ਦੋ ਚੀਜ਼ਾਂ ਲਿਖਾ ਲਈਆਂ, ਤਾਂ ਚੱਕ ਕੇ ਪਰਚੀ ਪਾੜਤੀ। ਮੈਂ ਨਾਲੇ ਤਾਂ ਜੇ ਡਾਕਟਰ ਨੇ ਲਿਖਿਆ ਏ ਤਾਂ ਉਹਨੇ ਮੰਗਾਈਆਂ।
ਪਰ ਹੁਣ ਮੈਨੂੰ ਇੰਨੀਆਂ ਗੱਲਾਂ ਦਾ ਕੀ ਪਤਾ ਪੁੱਤ ਵੀ ਡਾਕਟਰ ਵੀ ਕਰੀਮਾਂ ਸ਼ੈਂਪੂ ਲਿਖਦੇ ਆ।
ਹੋਰ ਲਿਖਦੇ ਨੇ। ਚੱਲ ਮੈਂ ਬਾਪੂ ਨੂੰ ਕਰਦਾ ਦੋ ਤਾਂ ਚੀਜ਼ਾਂ।
ਚੱਲ ਫੇਰ ਕਰ ਆਪਣੇ ਡੈਡੀ ਨੂੰ ਫੋਨ, ਛੇਤੀ ਕਰ ਦੇ। ਅਹ ਹਾਂ, ਕਰ ਦੇ ਫੋਨ, ਹੋਰ ਮੰਗਾ ਲੈ, ਮੈਂ ਜਾਨੀ ਆ, ਚਾਹ ਕਰਦੀ ਆਂ ਤੇਰੇ ਜੋਗੀ।
ਠੀਕ ਆ। ਪਤਾ ਨਹੀਂ ਲੋਕਾਂ ਦਾ ਕੀ ਦਿਮਾਗ ਖਰਾਬ ਆ। ਘੱਟੋ ਘੱਟ ਜੇ ਧੀਆਂ ਨਹੀਂ ਬਣਾ ਕੇ ਰੱਖ ਸਕਦੇ ਤਾਂ ਨੂੰਹ ਬਣਾ ਕੇ ਤਾਂ ਰੱਖ ਸਕਦੇ ਨੇ।